ਭਾਰਤੀ ਸਰਕਾਰ ਨੇ Elon Musk ਦੇ ਸੈਟੇਲਾਈਟ ਬੇਸਡ ਇੰਟਰਨੈਟ Starlink ਨੂੰ ਇੰਡੀਆ ਦੇ ਵਿੱਚ ਆਪਣੀਆਂ ਸੇਵਾਵਾਂ ਪ੍ਰਦਾਨ ਕਰਨ ਦੀ ਅਧਿਕਾਰਿਕ ਤੌਰ ਦੇ ਉੱਪਰ ਮਨਜ਼ੂਰੀ ਦੇ ਦਿੱਤੀ ਆ। ਡਿਪਾਰਟਮੈਂਟ ਆਫ ਟੈਲੀਕਮਿਊਨੀਕੇਸ਼ਨ ਨੇ ਇਹ ਵਾਲੀ ਇਨਫੋਰਮੇਸ਼ਨ ਬਿਲਕੁਲ ਉਦੋਂ ਦਿੱਤੀ ਜਦੋਂ ਹੁਣ ਤੋਂ ਠੀਕ 30 ਸਾਲ ਪਹਿਲਾਂ 31 ਜੁਲਾਈ 1995 ਦੇ ਦਿਨ ਇੰਡੀਆ ਦੇ ਵਿੱਚ ਸਭ ਤੋਂ ਪਹਿਲੀ ਵਾਰ ਸੈਲੂਲਰ ਫੋਨ ਨੂੰ ਯੂਜ਼ ਕੀਤਾ ਗਿਆ ਸੀ। Starlink ਨੇ ਇੰਡੀਆ ਦੇ ਵਿੱਚ ਆਪਣਾ ਕੰਮਕਾਰ ਸ਼ੁਰੂ ਕਰਨ ਦੇ ਲਈ ਸਭ ਤੋਂ ਪਹਿਲੀ ਐਪਲੀਕੇਸ਼ਨ ਲਾਈ 2021 ਦੇ ਵਿੱਚ, ਪਰ ਕਿਉਂਕਿ ਇੰਡੀਅਨ ਗਵਰਨਮੈਂਟ ਨੂੰ ਸੈਟੇਲਾਈਟ ਸਪੈਕਟਰਮ ਡਿਸਟ੍ਰੀਬਿਊਸ਼ਨ ਦੇ ਉੱਪਰ ਬਹੁਤ ਲੰਬੀ ਇੱਕ ਚਰਚਾ ਕਰਨੀ ਪਈ ਆ, ਇਸ ਤੋਂ ਇਲਾਵਾ ਬਹੁਤ ਸਾਰੇ ਰੈਗੂਲੇਟਰੀ ਚੈੱਕਸ ਹੁੰਦੇ ਆ, ਇਸੇ ਕਰਕੇ Starlink ਨੂੰ ਇਹ ਵਾਲਾ ਲਾਇਸੈਂਸ ਮਿਲਣ ਦੇ ਵਿੱਚ ਪੂਰੇ 4 ਸਾਲ ਲੱਗ ਜਾਂਦੇ ਆ। Starlink ਨੂੰ ਇੰਡੀਆ ਦੇ ਵਿੱਚ ਕੰਮ ਕਰਨ ਦਾ ਲਾਇਸੈਂਸ ਮਿਲ ਚੁੱਕਿਆ, ਪਰ ਹਾਲੇ ਤੱਕ ਵੀ ਉਹ ਕਮਰਸ਼ੀਅਲੀ ਇਹਨੂੰ ਸ਼ੁਰੂ ਨਹੀਂ ਕਰ ਸਕਦੇ ਕਿਉਂਕਿ ਹਾਲੇ ਵੀ ਥੋੜ੍ਹੀਆਂ ਜਿਹੀਆਂ ਪ੍ਰੋਬਲਮਸ ਨੇ। ਇੰਡੀਆ ਦੀ ਰੈਗੂਲੇਟਰੀ ਅਥਾਰਟੀ TRAI ਦਾ ਹਾਲੇ ਆਪਣਾ ਥੋੜ੍ਹਾ ਜਿਹਾ ਕੰਮ ਬਚਿਆ ਹੋਇਆ ਸਪੈਕਟਰਮ ਐਲੋਕੇਸ਼ਨ ਨੂੰ ਲੈ ਕੇ, ਤੇ ਇਸੇ ਕਰਕੇ Starlink ਨੂੰ ਹਾਲੇ ਥੋੜ੍ਹੀ ਦੇਰ ਹੋਰ ਆਪਣਾ ਕੰਮ ਇੰਡੀਆ ਦੇ ਵਿੱਚ ਸ਼ੁਰੂ ਕਰਨ ਦੇ ਲਈ ਵੇਟ ਕਰਨੀ ਪਊਗੀ। ਰਿਪੋਰਟਸ ਦੇ ਮੁਤਾਬਕ Starlink ਵਾਲੇ ਆਪਣੇ ਕਸਟਮਰ ਤੋਂ ਸਭ ਤੋਂ ਪਹਿਲਾਂ ਤਾਂ ਇੱਕ 33,000 ਰੁਪਈਆ ਜਿਹੜਾ ਸਿਰਫ ਇੱਕ ਵਾਰ ਦੇ ਲਈ ਹੋਊਗਾ ਉਹ ਚਾਰਜ ਕਰਨਗੇ ਆਪਣੇ ਅਲੱਗ-ਅਲੱਗ ਹਾਰਡਵੇਅਰਸ ਦਾ, ਜਿਨ੍ਹਾਂ ਦੇ ਵਿੱਚ ਹੋਊਗਾ ਉਹਨਾਂ ਦਾ ਸੈਟੇਲਾਈਟ ਡਿਸ਼ TV, router ਤੇ ਇਸ ਤੋਂ ਇਲਾਵਾ ਮਾਊਂਟਿੰਗ ਗੀਅਰਸ। ਇਸ ਤੋਂ ਇਲਾਵਾ ਜਿਹੜੀ ਉਹਨਾਂ ਦੀ ਮੰਥਲੀ ਫੀਸ ਦੱਸੀ ਜਾ ਰਹੀ ਆ ਉਹ ਤਕਰੀਬਨ ਰਹੂਗੀ 3000 ਰੁਪਈਆ, ਤੇ ਜਿਹੜੇ ਉਹਨਾਂ ਦੇ ਇੰਟਰਨੈਟ ਦੀ ਸਪੀਡ ਹੋਊਗੀ 25 Mbps ਤੋਂ ਲੈ ਕੇ 220 Mbps ਤੱਕ। Starlink ਸਭ ਤੋਂ ਪਹਿਲਾਂ ਆਪਣਾ ਕੰਮ ਸ਼ੁਰੂ ਕਰੂਗੀ ਇੰਡੀਆ ਦੇ ਪੇਂਡੂ ਖੇਤਰਾਂ ਦੇ ਵਿੱਚੋਂ, ਤੇ ਪਹਿਲੀ ਵਾਰ ਸਭ ਤੋਂ ਪਹਿਲਾਂ ਟਾਰਗੇਟ ਕੀਤਾ ਜਾਊਗਾ ਇੰਡੀਆ ਦੇ 20 ਲੱਖ ਕਸਟਮਰਾਂ ਨੂੰ। ਪੇਂਡੂ ਇਲਾਕੇ ਤੋਂ ਕਿਉਂ? ਹੁਣ ਉਹਦੇ ਪਿੱਛੇ ਵੀ ਇੱਕ ਬੜੀ ਦਿਲਚਸਪ ਇਨਫੋਰਮੇਸ਼ਨ ਆ, ਉਹ ਇਹ ਆ ਕਿ ਇੰਡੀਆ ਦੇ ਟੋਟਲ ਪੇਂਡੂ ਖੇਤਰ ਦੇ ਵਿੱਚ 65% ਲੋਕ ਹਾਲੇ ਵੀ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੇ ਕੋਲੇ ਕੋਈ ਪ੍ਰੋਪਰ ਇੰਟਰਨੈਟ ਕਨੈਕਸ਼ਨ ਨਹੀਂ ਹੈਗਾ। ਇਸੇ ਕਰਕੇ Starlink ਸਭ ਤੋਂ ਪਹਿਲਾਂ ਟਾਰਗੇਟ ਕਰਨ ਜਾ ਰਹੇ ਆ ਇਸ ਖਾਲੀ ਛੱਡੇ ਹੋਏ ਖੇਤਰ ਨੂੰ। ਇਸ ਤੋਂ ਪਹਿਲਾਂ ਇੰਡੀਆ ਦੇ ਇੰਟਰਨੈਟ ਸੈਕਟਰ ਦੇ ਵਿੱਚ ਸਿਰਫ ਦੋ ਵੱਡੇ ਪਲੇਅਰ ਨੇ, ਉਹਨਾਂ ਦੇ ਵਿੱਚੋਂ ਇੱਕ ਭਾਰਤੀ ਏਅਰਟੈਲ, ਦੂਸਰੇ ਹੈਗੇ ਰਿਲਾਇੰਸ ਜੀਓ, ਤਾਂ ਜਿਹਨੂੰ ਇੰਗਲਿਸ਼ 'ਚ ਕਹਿੰਦੇ ਆ ਟੂ ਹਾਰਸ ਰੇਸ। ਤਾਂ ਹੁਣ ਇਹ ਦੋ ਘੋੜਿਆਂ ਦੀ ਜਿਹੜੀ ਦੌੜ ਹੈਗੀ ਆ ਉਹ ਵੱਧ ਕੇ ਹੁਣ ਤਿੰਨ ਘੋੜਿਆਂ ਦੀ ਹੋਣ ਵਾਲੀ ਆ, ਤੇ ਇਸੇ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਤਿੰਨੇ ਹੀ ਸਭ ਤੋਂ ਵੱਡੇ ਪਲੇਅਰ ਇੰਟਰਨੈਟ ਦੀ ਦੁਨੀਆ ਦੇ ਇਸੇ ਪੇਂਡੂ ਖੇਤਰ ਦੇ ਵਿੱਚ ਆਪਣਾ ਆਪਣਾ ਦਬਾਅ, ਆਪਣਾ ਆਪਣਾ ਕੰਮਕਾਰ ਜ਼ਿਆਦਾ ਵਧਾਉਣ ਦੀ ਲੜਾਈ ਲੜਦੇ ਨਜ਼ਰ ਆਉਣਗੇ। ਪੰਜਾਬੀ ਮੂਲ ਦਾ ਇੱਕ 26 ਸਾਲ ਦਾ ਲੜਕਾ ਵਾ ਜਸ਼ਨਪ੍ਰੀਤ ਸਿੰਘ, ਉਹਦਾ ਆਪਣਾ ਇੱਕ ਮੋਟਰਸਾਈਕਲ ਗੈਂਗ ਆ ਜਿਹਦਾ ਨਾਮ ਉਹਨੇ ਰੱਖਿਆ ਪੰਜਾਬੀ ਡੈਵਿਲਸ। ਇਸ ਮੋਟਰਸਾਈਕਲ ਗੈਂਗ ਨੂੰ ਅਮਰੀਕਾ ਦੇ ਵਿੱਚ ਬੈਨ ਕੀਤਾ ਗਿਆ। ਉਹਦੇ ਦੋ ਕਾਰਨ ਨੇ। ਸਭ ਤੋਂ ਪਹਿਲਾਂ ਤਾਂ ਕਿਉਂਕਿ ਇਹ ਗੈਂਗ ਖੁਦ ਹੀ ਸੰਬੰਧ ਰੱਖਦਾ ਵਾ ਅਮਰੀਕਾ ਦੇ ਸਭ ਤੋਂ ਜ਼ਿਆਦਾ ਮਸ਼ਹੂਰ ਤੇ ਨਾਲ ਦੀ ਨਾਲ ਹੀ ਸਭ ਤੋਂ ਜ਼ਿਆਦਾ ਬਦਨਾਮ ਹੈਲਜ਼ ਐਂਜਲਸ ਨਾਮ ਦੇ ਇੱਕ ਬਹੁਤ ਵੱਡੇ ਮੋਟਰਸਾਈਕਲ ਗੈਂਗ ਦੇ ਨਾਲ। ਹੈਲਜ਼ ਐਂਜਲਸ ਦਾ ਆਪਣਾ ਇੱਕ ਬਹੁਤ ਲੰਬਾ ਇਤਿਹਾਸ ਰਿਹਾ ਵਾ ਬਹੁਤ ਸਾਰੀਆਂ ਅਪਰਾਧਿਕ ਗਤੀਵਿਧੀਆਂ ਦਾ, ਤੇ ਬਿਲਕੁਲ ਉਹਨਾਂ ਦੇ ਪਾਏ ਪੂਰਨਿਆਂ ਦੇ ਉੱਪਰ ਚੱਲ ਰਿਹਾ ਸੀ।
ਮੋਟਰਸਾਈਕਲ ਗੈਂਗ ਜਿਹਦਾ ਨਾਮ ਸੀ ਪੰਜਾਬੀ ਡੈਵਲਸ। 6 ਜੂਨ 2025 ਦੇ ਦਿਨ ਜਸ਼ਨਪ੍ਰੀਤ ਨੇ, ਜਿਹਦੇ ਉੱਪਰ ਤੇ ਜਿਹਦੇ ਪੂਰੇ ਗੈਂਗ ਦੇ ਉੱਪਰ ਅਮਰੀਕਨ ਪੁਲਿਸ ਪਹਿਲਾਂ ਹੀ ਬਹੁਤ ਧਿਆਨ ਦੇ ਨਾਲ ਨਿਗਾਹ ਰੱਖ ਰਹੀ ਸੀ, ਬਹੁਤ ਸਾਰੇ ਅੰਡਰਕਵਰ ਏਜੰਟ ਇਹਨਾਂ ਦੀਆਂ ਸਾਰੀਆਂ ਗਤੀਵਿਧੀਆਂ ਨੂੰ ਚੈੱਕ ਕਰਨ ਦੇ ਲਈ ਲਾਏ ਹੋਏ ਸੀ, ਤੇ ਜਸ਼ਨਪ੍ਰੀਤ ਇਸ ਦਿਨ ਪੁਲਿਸ ਵਾਲਿਆਂ ਦੇ ਇਸੇ ਟਰੈਪ ਦੇ ਵਿੱਚ ਫਸ ਜਾਂਦਾ, ਜਦੋਂ ਇੱਕ ਅੰਡਰਕਵਰ ਪੁਲਿਸ ਏਜੰਟ ਨੂੰ ਉਹ ਬਹੁਤ ਸਾਰੇ ਹਥਿਆਰ ਵੇਚਣ ਦੀ ਕੋਸ਼ਿਸ਼ ਕਰਦਾ। ਇਹਨਾਂ ਦੇ ਵਿੱਚ ਹੁੰਦੀ ਹੈ ਇੱਕ ਸ਼ਾਰਟ ਬੈਰਲਡ ਰਾਈਫਲ, ਤਿੰਨ ਮਸ਼ੀਨ ਗੰਨਾਂ। ਪੰਜਾਬੀ ਮੂਲ ਦਾ ਇੱਕ ਨੌਜਵਾਨ ਆ, ਅਮਰੀਕਾ ਦੇ ਵਿੱਚ ਉਹ ਮਸ਼ੀਨ ਗੰਨਾਂ ਲੈ ਕੇ ਫਿਰ ਰਿਹਾ ਵਾ, ਉਹ ਵੀ ਗੈਰ ਕਾਨੂੰਨੀ ਤੌਰ ਤੇ। ਮੇਰੇ ਖਿਆਲ ਦੇ ਵਿੱਚ ਮਸ਼ੀਨ ਗਨ ਵੈਸੇ ਵੀ ਰੱਖਣੀ ਗੈਰ ਕਾਨੂੰਨੀ ਹੀ ਹੋਊਗੀ। ਤਿੰਨ ਹੋਰ ਅਸਾਲਟ ਵੈਪਨਸ ਨੇ ਤੇ ਇੱਕ ਰਿਵਾਲਵਰ। ਬਾਅਦ ਦੇ ਵਿੱਚ ਪੁਲਿਸ ਵਾਲੇ ਜਸ਼ਨਪ੍ਰੀਤ ਦੇ ਘਰ ਦੀ ਤਲਾਸ਼ੀ ਲੈਂਦੇ ਆ ਤੇ ਉੱਥੋਂ ਉਹਨਾਂ ਨੂੰ ਹੋਰ ਬਹੁਤ ਸਾਰੇ ਹਥਿਆਰ ਮਿਲਦੇ ਆ। 21 ਜੁਲਾਈ ਦੇ ਦਿਨ ਜਸ਼ਨਪ੍ਰੀਤ ਨੇ ਸੈਨ ਜੁਆਨ ਕਾਉਂਟੀ ਦੇ ਵਿੱਚ ਇੱਕ ਅਦਾਲਤ ਦੇ ਵਿੱਚ ਆਪਣੀ ਪੇਸ਼ੀ ਦੇ ਉੱਪਰ ਜਾਣਾ ਹੁੰਦਾ, ਜਿਹੜਾ ਕਿ ਉਹ ਨਹੀਂ ਜਾਂਦਾ। ਤਾਂ ਫਾਈਨਲੀ ਅਦਾਲਤ 23 ਜੁਲਾਈ ਦੇ ਦਿਨ ਜਸ਼ਨਪ੍ਰੀਤ ਦੇ ਵਿਰੁੱਧ US Customs and Border Protection Act ਦੇ ਤਹਿਤ FBI ਵਾਲਿਆਂ ਨੂੰ ਸੁਚੇਤ ਕਰ ਦਿੰਦੇ ਆ। US Customs and Border Protection Act ਦੇ ਤਹਿਤ ਕੰਮ ਉਦੋਂ ਕੀਤਾ ਜਾਂਦਾ ਤੇ ਉਸ ਇਨਸਾਨ ਦੇ ਉੱਪਰ ਕੀਤਾ ਜਾਂਦਾ ਜਿਹਦਾ ਦੇਸ਼ ਛੱਡ ਕੇ ਭੱਜ ਜਾਣ ਦਾ ਖਤਰਾ ਹੁੰਦਾ। ਤਾਂ ਹੁਣ FBI ਆਪਣੇ ਕੰਮ 'ਚ ਲੱਗ ਜਾਂਦੀ ਆ। ਉਹਨਾਂ ਨੂੰ ਥੋੜੀ ਦੇਰ ਦੇ ਵਿੱਚ ਇੱਕ ਸੂਹ ਮਿਲਦੀ ਆ ਕਿ 26 ਜੁਲਾਈ ਨੂੰ ਸੈਨ ਫਰਾਂਸਿਸਕੋ ਇੰਟਰਨੈਸ਼ਨਲ ਏਅਰਪੋਰਟ ਤੋਂ ਜਸ਼ਨਪ੍ਰੀਤ ਨੇ ਆਪਣੇ ਲਈ ਇੱਕ ਜਹਾਜ਼ ਦੀ ਟਿਕਟ ਬੁੱਕ ਕੀਤੀ ਆ, ਜਿਹੜੇ ਜਹਾਜ਼ ਨੇ ਜਾਣਾ ਸੈਨ ਫਰਾਂਸਿਸਕੋ ਤੋਂ ਦਿੱਲੀ। ਕਲੀਅਰ ਪਤਾ ਵਾ? ਤਾਂ ਇੱਥੋਂ FBI ਵਾਲਿਆਂ ਨੂੰ ਇਹ ਕਲੀਅਰ ਹੋ ਜਾਂਦਾ ਕਿ ਜਸ਼ਨਪ੍ਰੀਤ ਦੇਸ਼ ਛੱਡ ਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਉਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਉਹਦੀ ਟਾਈਮਿੰਗ ਦਾ ਪਤਾ ਵਾ। ਤਾਂ ਜਦੋਂ ਹੀ ਜਸ਼ਨਪ੍ਰੀਤ 26 ਜੁਲਾਈ ਨੂੰ ਸੈਨ ਫਰਾਂਸਿਸਕੋ ਏਅਰਪੋਰਟ ਦੇ ਉੱਪਰ ਪਹੁੰਚਦਾ, ਤਾਂ FBI ਦੇ ਏਜੰਟ ਪਹਿਲਾਂ ਹੀ ਉਹਦੀ ਉਡੀਕ ਦੇ ਵਿੱਚ ਤਿਆਰ ਉੱਥੇ ਖੜੇ ਹੁੰਦੇ ਆ। ਉਹਨੂੰ ਫੌਰਨ ਉੱਥੋਂ ਗ੍ਰਿਫਤਾਰ ਕਰ ਲਿਆ ਜਾਂਦਾ। ਤੇ ਹੁਣ ਜੇ ਅਦਾਲਤ ਦੇ ਵਿੱਚ ਜਸ਼ਨਪ੍ਰੀਤ ਦੇ ਉੱਪਰ ਲੱਗੇ ਹੋਏ ਦੋਸ਼ ਸਾਬਤ ਹੋ ਜਾਂਦੇ ਆ, ਤਾਂ ਸਭ ਤੋਂ ਪਹਿਲਾਂ ਤਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਰੱਖੇ ਹੋਏ ਹਥਿਆਰਾਂ ਨੂੰ ਵੇਚਣ ਤੇ ਖਰੀਦਣ ਦੇ ਮਾਮਲੇ ਦੇ ਵਿੱਚ ਉਹਨੂੰ 5 ਸਾਲ ਦੀ ਸਜ਼ਾ ਹੋਊਗੀ ਤੇ ਨਾਲ ਦੀ ਨਾਲ ਹੀ $250,000 ਦਾ ਜੁਰਮਾਨਾ। ਇਸ ਤੋਂ ਬਾਅਦ ਮਸ਼ੀਨ ਗਨ ਰੱਖਣ ਦੇ ਕੇਸ ਦੇ ਵਿੱਚ 10 ਸਾਲ ਦੀ ਕੈਦ ਹੋਣੀ ਆ, ਉਹਦੇ ਵਿੱਚ ਵੀ ਨਾਲ ਦੀ ਨਾਲ $250,000 ਦਾ ਹਰਜਾਨਾ ਵਾ, ਤੇ ਨਾਲ ਹੀ ਸ਼ਾਰਟ ਬੈਰਲਡ ਰਾਈਫਲ ਰੱਖਣ ਦੇ ਲਈ 10 ਸਾਲ ਦੀ ਫੇਰ ਕੈਦ ਹੋਣੀ ਆ ਤੇ ਨਾਲ ਦੀ ਨਾਲ ਹੀ $10,000 ਦਾ ਹਰਜਾਨਾ ਜਸ਼ਨਪ੍ਰੀਤ ਨੂੰ ਦੇਣਾ ਪਊਗਾ। ਤਾਂ ਇਹ ਹੈਗੀ ਆ ਲਾਈਫ ਪੰਜਾਬ ਦੇ ਕੁਝ ਨੌਜਵਾਨਾਂ ਦੀ ਕੈਨੇਡਾ ਤੇ ਅਮਰੀਕਾ ਦੇ ਵਿੱਚ, ਜਿਨ੍ਹਾਂ ਦੇ ਮਾਪੇ ਜਾਂ ਦਾਦਾ ਦਾਦੀ ਜਾਂ ਨਾਨਾ ਨਾਨੀ ਬਹੁਤ ਸਾਲ ਪਹਿਲਾਂ ਪੰਜਾਬ ਨੂੰ ਛੱਡ ਕੇ ਬਿਹਤਰ ਭਵਿੱਖ ਦੇ ਲਈ, ਸਪੈਸ਼ਲੀ ਇਸੇ ਜਨਰੇਸ਼ਨ ਦੇ ਬਿਹਤਰ ਭਵਿੱਖ ਦੇ ਲਈ ਇਹਨਾਂ ਦੇਸ਼ਾਂ ਦੇ ਵਿੱਚ ਗਏ ਹੁੰਦੇ ਆ। ਤੇ ਫਾਈਨਲੀ ਬਹੁਤ ਹੀ ਦੁੱਖ ਹੁੰਦਾ ਇਹ ਚੀਜ਼ਾਂ ਦੇਖ ਕੇ ਕਿ ਜਿਨ੍ਹਾਂ ਦੇ ਲਈ ਉਹ ਸਭ ਕੁਝ ਕਰਕੇ ਗਏ, ਉਹ ਫਾਈਨਲੀ ਕਿਹੜੇ ਹਾਲਾਤਾਂ ਦੇ ਵਿੱਚ ਅੱਜ ਪਹੁੰਚ ਜਾਂਦੇ ਆ। ਤਾਂ ਇਹ ਸੀਗੀਆਂ ਦੋ ਅੱਜ ਦੇ ਵੀਡੀਓ ਦੀਆਂ ਆਪਣੀਆਂ ਖਬਰਾਂ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।